ਨਾਭਾ ਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਜੀ ਗੁਰਦਾਸਪੁਰ ਕੱਦਾਂਵਾਲੀ ਮੰਡੀ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਸੋ ਵੱਡੀ ਗਿਣਤੀ ਵਿੱਚ ਸਾਡੇ ਸ਼ਹਿਰ ਦੀਆਂ ਜਿਹੜੀਆਂ ਸਿਆਸਤਦਾਨ ਨੇ ਜੀ, ਉਹ ਵੀ ਪਹੁੰਚੇ ਨੇ ਔਰ ਸ਼ਹਿਰ ਦੀਆਂ ਜਿੰਨੀਆਂ ਵੀ ਸੰਸਥਾਵਾਂ ਸਾਰੀਆਂ ਇੱਥੇ ਜਿਹੜੀਆਂ ਹਾਜ਼ਰ ਹੋਈਆਂ ਨੇ। ਸੋ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕੀਤਾ ਜਾ ਰਿਹਾ ਜੀ ਔਰ ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਜੀ। ਸੋ ਸ੍ਰੀ ਗੁਰੂ ਨਾਭਾ ਦਾਸ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਜਿਹੜਾ ਵਾ ਜੀ ਵੱਡੀ ਗਿਣਤੀ 'ਚ ਜਿਹੜੇ ਆ ਜੀ ਸ਼ਹਿਰ ਵਾਸੀ ਪਹੁੰਚੇ ਨੇ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ। ਸੋ ਇਹ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਵਾ, ਗੱਲਬਾਤ ਕਰ ਲੈਂਦੇ ਆ। ਭਾਜੀ, ਅੱਜ ਬੜੀ ਵੱਡੀ ਗਿਣਤੀ 'ਚ ਲੋਕ ਜਿਹੜੇ ਪਹੁੰਚੇ ਨੇ।
ਅੱਜ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਜਨਮ ਦਿਹਾੜਾ ਲੋਕੀ ਗੁਰਦਾਸਪੁਰ ਦੀਆਂ ਸੰਗਤਾਂ ਮਨਾ ਰਹੀਆਂ ਨੇ ਔਰ ਬੜੀ ਦੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਧਰਮਾਂ ਦੇ ਲੋਕ ਰਲ ਮਿਲ ਕੇ ਬਾਬਾ ਸ਼੍ਰੀ ਨਾਭਾ ਦਾਸ ਜੀ ਦਾ ਜਨਮ ਦਿਨ ਜਿਹੜਾ ਉਹ ਮਨਾ ਰਹੇ ਨੇ। ਔਰ ਇਸ ਤਿਉਹਾਰ ਦੇ ਉੱਤੇ, ਦਿਨ ਦੇ ਉੱਤੇ ਮੈਂ ਇਹ ਸਾਰਿਆਂ ਨੂੰ ਅਪੀਲ ਕਰਨਾ ਕਿ ਜਿਸ ਤਰ੍ਹਾਂ ਬਾਬਾ ਨਾਭਾ ਦਾਸ ਜੀ ਨੇ ਪਿਆਰ ਮੁਹੱਬਤ ਦੇ ਨਾਲ ਸਾਰਿਆਂ ਨੂੰ ਰਹਿਣ ਦਾ ਸੰਦੇਸ਼ ਦਿੱਤਾ ਔਰ ਬਰਾਬਰਤਾ ਦਾ ਸੰਦੇਸ਼ ਦਿੱਤਾ, ਇਸੇ ਤਰ੍ਹਾਂ ਅਸੀਂ ਮਿਲ ਵਰਤ ਕੇ ਸਾਰੇ ਇਕੱਠੇ ਹੋ ਕੇ ਉਹਨਾਂ ਦਾ ਸਤਿਕਾਰ ਕਰੀਏ, ਉਹਨਾਂ ਨੂੰ ਪਿਆਰ ਕਰੀਏ, ਉਹਨਾਂ ਦਾ ਜਨਮ ਦਿਨ ਮਨਾਈਏ। ਆਮ ਆਦਮੀ ਪਾਰਟੀ ਦੀ ਸਰਕਾਰ ਸਾਰੇ ਧਰਮਾਂ ਦਾ ਇੱਜ਼ਤ ਮਾਨ ਸਤਿਕਾਰ ਕਰਦੀ ਹੈ ਔਰ ਉਹਨਾਂ ਦੇ ਸਤਿਕਾਰ ਵਜੋਂ ਅਸੀਂ ਕੋਲੀਆਂ ਚੌਂਕ ਦੇ ਵਿੱਚ ਜਲਦ ਥੋੜੇ ਦਿਨਾਂ 'ਚ ਬਾਬਾ ਨਾਭਾ ਦਾਸ ਦਾ ਚੌਂਕ ਜਿਹੜਾ ਹੈ, ਉਹ ਬਣਾਉਣ ਜਾ ਰਹੇ ਹਾਂ। ਸੋ ਇਸ ਕਰਕੇ ਸਾਰੀ ਸੰਗਤ ਨੂੰ ਅੱਜ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਇਹ ਸੰਗਤਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਇਸੇ ਤਰ੍ਹਾਂ ਬਾਬਾ ਜੀ ਦਾ ਜਨਮ ਦਿਨ ਰਲ ਮਿਲ ਕੇ ਮਨਾਉਂਦੇ ਰਹੋ ਜੀ। ਧੰਨਵਾਦ।
ਸੋ ਇਹ ਗੱਲਬਾਤ ਕਰ ਰਹੇ ਸੀ ਜੀ, ਵੱਡੀ ਗਿਣਤੀ ਜਿਹੜਾ ਵਾ ਦੇਖੋ ਜਨ ਸਮੂਹ ਜਿਹੜਾ ਦੇਖਣ ਨੂੰ ਮਿਲ ਰਿਹਾ ਵਾ, ਉਤਸ਼ਾਹ ਬਹੁਤ ਜ਼ਿਆਦਾ ਵਾ ਔਰ ਬਾਬਾ ਜੀ ਦਾ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਵਾ ਜੀ। ਸੋ ਪੰਜਾਬ ਪ੍ਰਧਾਨ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੀ ਆ।
ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਬਹੁਤ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਸਾਡੀ ਸ਼ੋਭਾ ਯਾਤਰਾ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਬਹੁਤ ਸਾਰੇ ਸਟਾਲ ਲਗਾਏ, ਸਾਡਾ ਬਹੁਤ ਸਵਾਗਤ ਕੀਤਾ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰੂਦੇਵ, ਜੈ ਸ਼੍ਰੀ ਗੁਰੂ ਨਾਭਾ ਦਾਸ।
ਸੋ ਲੱਲੀ ਜੀ, ਕੀ ਕਹੋਗੇ ਅੱਜ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ। ਅੱਜ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਜਨਮ ਦਿਨ, ਜੋ ਕਿ 8 ਅਪ੍ਰੈਲ ਨੂੰ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅੱਜ ਉਹਦੇ ਜਨਮ ਦਿਨ ਦੇ ਸਬੰਧ ਦੇ ਵਿੱਚ ਹੀ 6 ਅਪ੍ਰੈਲ ਨੂੰ ਸ਼ਹਿਰ ਗੁਰਦਾਸਪੁਰ ਦੇ ਵਿੱਚ ਕੱਦਾਂਵਾਲੀ ਮੰਡੀ ਤੋਂ ਬੜੀ ਭਵਯ ਸ਼ੋਭਾ ਯਾਤਰਾ ਜਿਹੜੀ ਹੈ, ਉਹ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਕੱਢੀ ਜਾ ਰਹੀ ਹੈ, ਕਿਉਂਕਿ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਸਭਾਵਾਂ ਨੇ ਬਹੁਤ ਸਹਿਯੋਗ ਕੀਤਾ ਔਰ ਪਿਛਲੇ ਕੁਝ ਸਮੇਂ ਤੋਂ ਉਹ ਰੋਜ਼ ਫੋਨ ਕਰ ਰਹੇ ਸੀ ਕਿ ਇਸ ਵਾਰ ਵੀ ਤੁਹਾਡਾ ਜਿਹੜਾ ਸ਼ੋਭਾ ਯਾਤਰਾ ਦੇ ਵਿੱਚ ਬਹੁਤ ਸਹਿਯੋਗ ਕੀਤਾ ਜਾਏਗਾ। ਇਸ ਵਾਰੀ ਜਿਹੜੀ ਇਹ ਸ਼ੋਭਾ ਯਾਤਰਾ ਹੈ, ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਇੱਕ ਮਹਾਨ ਸੰਤ ਹੋਏ ਹੈ। ਆਉਣ ਵਾਲਾ ਸਮਾਂ ਸਾਡੀ ਜਿਹੜੀ ਮਹਾਸ਼ਾ ਸਮਾਜ ਦੇ ਗੁਰੂ ਨੇ, ਗੁਰੂ ਸਭਨਾਂ ਦੇ ਸਾਂਝੇ ਹੁੰਦੇ ਨੇ, ਪਰੰਤੂ ਇਹ ਮਾਸਟਰ ਸਮਾਜ ਦੇ ਸੰਤ ਗੁਰੂ ਨਾਭਾ ਦਾਸ ਜੀ ਦੇ ਨਾਮ ਤੇ ਵੱਡੇ ਚੌਂਕ ਜਿਹੜੇ ਨੇ ਉਹ ਐਲਾਨ ਹੋ ਰਹੇ ਨੇ। ਤੁਸੀਂ ਦੇਖਿਆ, ਆਪ ਤੁਸੀਂ ਕਵਰਿੰਗ ਕਰ ਰਹੇ ਹੋ ਕਿ ਜਿਹੜਾ ਗੁਰੂ ਨਾਭਾ ਦਾਸ ਜੀ ਦੇ ਨਾਮ ਤੇ ਚੌਂਕ ਜਿਹੜੇ ਆ ਉਹਨਾਂ ਦਾ ਐਲਾਨ ਜਿਹੜਾ ਕੀਤਾ ਜਾ ਰਿਹਾ, ਵੱਡੇ ਮੰਦਿਰ ਜਿਹੜੇ ਆ ਗੁਰੂ ਨਾਭਾ ਦਾਸ ਜੀ ਦੇ ਨਾਮ ਤੇ ਬਣਨ ਜਾ ਰਹੇ ਨੇ ਵਿਜੇ ਜੀ। ਔਰ ਬਹੁਤ ਜਲਦੀ ਮੈਂ ਸਾਰੇ ਜਿੰਨੇ ਵੀ ਸਮਾਜ 'ਚ, ਦੀਨਾਨਗਰ 'ਚ ਵੀ ਵੱਖ-ਵੱਖ ਜਿਹੜੇ ਸਮਾਜ ਨੇ, ਉਹਨਾਂ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਰਲ ਮਿਲ ਕੇ ਸਾਡੇ ਗੁਰੂ ਗੁਰੂ ਨਾਭਾ ਦਾਸ ਜੀ ਦੇ ਨਾਮ ਦਾ ਚੌਂਕ ਜਿਹੜਾ ਉਹ ਵਧੀਆ ਬਣਾਇਆ ਜਾਵੇ ਤੇ ਸਾਰੀ ਸੰਗਤ ਜਿਹੜੀ ਆ ਉਹ ਪਿਆਰ ਔਰ ਇਕਜੁੱਟਤਾ ਦਾ ਸੁਨੇਹਾ ਦਈਏ। ਅਸੀਂ ਸਾਰੇ ਇਕੱਠੇ ਹੋ ਕੇ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਨਾਮ ਤੇ ਸ਼ੋਭਾ ਯਾਤਰਾ ਨਿਕਲ ਰਹੀਆਂ ਨੇ। 7 ਨੂੰ ਵੀ ਨਿਕਲਦੀ ਹੈ, ਉਹ ਵੀ ਗੁਰੂ ਨਾਭਾ ਦਾਸ ਜੀ ਦੀ ਸ਼ੋਭਾ ਯਾਤਰਾ ਹੈ, ਉੱਥੇ ਵੀ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਹੈ। ਔਰ 6 ਨੂੰ ਜਿਹੜੇ ਸਾਡੇ ਨਾਲ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਅਸੀਂ ਦੁਬਾਰਾ ਤੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ।
ਸੋ ਦੇਖੋ, ਇਹ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਵਾ ਔਰ ਜਗ੍ਹਾ ਜਗ੍ਹਾ ਤੇ ਸਨਮਾਨਿਤ ਕੀਤਾ ਜਾ ਰਿਹਾ ਵਾ। ਦੇਖੋ, ਵੱਡੀ ਗੱਲ ਇਹ ਹੁੰਦੀ ਹੈ ਵੀ ਸ਼ੋਭਾ ਯਾਤਰਾ ਦਾ ਸਵਾਗਤ ਔਰ ਰਸਤੇ ਵਿੱਚ ਜਿਹੜਾ ਵਾ ਜੀ ਮਾਨ ਸਨਮਾਨ ਮਿਲਣਾ, ਉਹ ਵੱਡੇ ਗਿਣਤੀ ਜਿਹੜਾ ਮਿਲਦਾ ਪਿਆ ਵਾ ਔਰ ਉਤਸ਼ਾਹ ਬਹੁਤ ਜ਼ਿਆਦਾ ਮਿਲਦਾ ਪਿਆ ਵਾ। ਸੋ ਦੇਖੋ ਤੁਸੀਂ, ਜਗ੍ਹਾ ਜਗ੍ਹਾ ਤੇ ਸਵਾਗਤ ਕੀਤਾ ਜਾ ਰਿਹਾ ਵਾ, ਬਾਬਾ ਜੀ ਦਾ ਨਾਮ ਲਿਆ ਜਾ ਰਿਹਾ ਵਾ। ਔਰ ਦੇਖੋ ਤੁਸੀਂ, ਜਿਹੜਾ ਸ਼ਮਸ਼ੇਰ ਸਿੰਘ ਜੀ ਨੇ ਵੱਡੀ ਗੱਲ ਕਹੀ ਆ ਵੀ ਗੁਰੂ ਨਾਭਾ ਦਾਸ ਜੀ ਦਾ ਜਿਹੜਾ ਵਾ ਚੌਂਕ ਦਾ ਨਿਰਮਾਣ ਵੀ ਅਸੀਂ ਜਲਦ ਕਰਾਂਗੇ। ਇਹ ਇੱਕ ਵੱਡੀ ਗੱਲ ਆ ਜੀ। ਸਰਕਾਰ ਨੇ ਜਿਹੜੀ ਮੰਗ ਮੰਗੀ ਆ, ਕੋਈ ਛੋਟੀ ਗੱਲ ਨਹੀਂ ਆ। ਇਹ ਚੀਜ਼ਾਂ ਜ਼ਰੂਰੀ ਹੈ, ਸਮੇਂ ਦੀ ਲੋੜ ਆ ਜੀ। ਸੋ ਕਿਤੇ ਨਾ ਕਿਤੇ ਸਿਆਸਤ ਤੋਂ ਦੂਰ ਹੋ ਕੇ ਆਪਾਂ ਇਦਾਂ ਦੇ ਕੰਮ ਕਰੀਏ। ਔਰ ਮੈਂ ਗੁਰਦਾਸਪੁਰ, ਜਿਸ ਤਰ੍ਹਾਂ ਸਾਡੇ ਗੁਰਦਾਸਪੁਰ ਸ਼ਹਿਰ ਵਾਸੀ ਜਿਹੜੇ ਸਹਿਯੋਗ ਦਿੰਦੇ ਨੇ, ਚਾਹੇ ਕਿਸੇ ਵੀ ਧਰਮ ਦੀ ਦੇਖੋ ਸ਼ੋਭਾ ਯਾਤਰਾ ਹੋਏ, ਵੱਧ ਚੜ੍ਹ ਕੇ ਲੋਕ ਹਿੱਸਾ ਲੈਂਦੇ ਨੇ। ਕਿਤੇ ਨਾ ਕਿਤੇ ਇਹ ਵੀ ਇੱਕ ਮਿਸਾਲ ਆ ਜੀ। ਸੋ ਹੋਰ ਵੀ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਅੱਜ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਸੇਵਾ ਕਲੱਬ ਵੱਲੋਂ ਸ਼ੋਭਾ ਯਾਤਰਾ ਦਾ ਆਯੋਜਨ ਅੱਜ ਇਸ ਮੰਡੀ ਤੋਂ ਕੀਤਾ ਜਾ ਰਿਹਾ ਔਰ 8 ਅਪ੍ਰੈਲ ਨੂੰ ਬਾਬਾ ਨਾਭਾ ਦਾਸ ਜੀ ਦਾ ਪ੍ਰਕਾਸ਼ ਉਤਸਵ ਮਨਾਇਆ ਜਾਂਦਾ। ਉਸ ਲਈ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਇਲਾਕਾ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਔਰ ਸ਼ੁਭਕਾਮਨਾਵਾਂ ਦਿੰਦਾ। ਔਰ ਮੈਂ ਬੇਨਤੀ ਕਰੂੰਗਾ ਕਿ ਇਹ ਜਿਹੜੇ ਵੀ ਪੀਰ ਪੈਗੰਬਰ ਹੋਏ ਨੇ, ਉਹਨਾਂ ਦੀ ਜ਼ਿੰਦਗੀ ਤਿਆਗ ਦੀ, ਤਪੱਸਿਆ ਦੀ, ਸੰਘਰਸ਼ ਦੀ ਰਹੀ ਹੈ ਔਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਜੀਵਨ ਬਿਤਾਉਣ ਦਾ ਇੱਕ ਰਾਹ ਦੱਸਿਆ। ਮੈਂ ਸਮਝਦਾ ਵੀ ਅੱਜ ਸਮਾਜ ਦੇ ਹਰ ਕਿਤੇ ਦੇ ਵਿੱਚ ਨਿਗਾਰ ਆਇਆ। ਜੇ ਅੱਜ ਉਸ ਨਿਗਾਰ ਨੂੰ ਰੋਕਣਾ ਵਾ ਤੇ ਇਹਨਾਂ ਪੀਰਾਂ ਪੈਗੰਬਰਾਂ ਦੇ ਦੱਸੇ ਹੋਏ ਰਸਤੇ ਤੇ ਚੱਲਣਾ ਚਾਹੀਦਾ। ਉਹਨਾਂ ਦੀ ਬਾਣੀ ਦੇ ਵਿੱਚ ਦੱਸੀ ਹੋਈ ਗੱਲ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਕੇ, ਉਹਨਾਂ ਅਸੂਲਾਂ ਨੂੰ ਚੱਲ ਕੇ ਆਪਣੀ ਜ਼ਿੰਦਗੀ ਬਿਤਾਈਏ, ਤਾਂ ਕਿ ਅਸੀਂ ਮਿਲ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ। ਗੁਰੂ ਨਾਭਾ ਦਾਸ ਜੀ ਦੀ ਜ਼ਿੰਦਗੀ ਹਮੇਸ਼ਾ ਆਉਣ ਵਾਲੀ ਪੀੜ੍ਹੀਆਂ ਲਈ ਇੱਕ ਪ੍ਰੇਰਨਾ ਦਾ ਸਰੋਤ ਰਹੇਗੀ। ਆਓ ਮਿਲ ਕੇ ਇਸ ਮਹਾਨ ਸ਼ਖਸੀਅਤ ਦੇ ਉਸ ਦਿਨ ਨੂੰ ਮਨਾਉਂਦੇ ਹੋਏ ਪ੍ਰੇਰਨਾ ਲਈਏ ਔਰ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਕਦਰਾਂ ਕੀਮਤਾਂ, ਜਿਹੜੀਆਂ ਅਖਲਾਕੀ ਕਦਰਾਂ ਕੀਮਤਾਂ ਅੱਜ ਸਮਾਜ ਦੇ ਵਿੱਚ ਘਟ ਰਹੀਆਂ ਨੇ, ਉਹਨਾਂ ਨੂੰ ਅਪਣਾਈਏ, ਤਾਂ ਜੋ ਲੋਕਾਂ ਦਾ ਜੀਵਨ ਸਤਰ ਹੈ ਉਹਨੂੰ ਉੱਪਰ ਚੁੱਕ ਸਕੀਏ, ਲੋਕਾਂ ਦੀ ਜ਼ਿੰਦਗੀ ਸੁਖਰਹਿਣੀ ਬਣਾ ਸਕੀਏ। ਸੋ ਇਸ ਸ਼ੁਭ ਅਵਸਰ ਤੇ ਇੱਕ ਦਿਨ ਫੇਰ ਇਲਾਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ।
ਸਾਹਿਬ, ਇੱਕ ਚੌਂਕ ਦੀ ਬੜੀ ਡਿਮਾਂਡ ਹੋ ਰਹੀ ਹੈ।
ਬਿਲਕੁਲ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਹਮਣੇ ਮੈਂ ਪਹਿਲਾਂ ਵੀ ਗੱਲ ਰੱਖੀ ਆ, ਫੇਰ ਗੱਲ ਰੱਖਾਂਗੇ ਔਰ ਉਹਦੇ ਤੇ ਜਿਹੜਾ ਢੁਕਵਾਂ ਜਗ੍ਹਾ, ਉਹ ਮੈਂ ਜ਼ਰੂਰ ਅਪੀਲ ਕਰੂੰਗਾ ਕਿ ਗੁਰੂ ਨਾਭਾ ਦਾਸ ਜੀ ਦੇ ਨਾਂ ਦੇ ਉੱਪਰ ਉਹ ਚੌਂਕ ਜਿਹੜਾ ਉਸਾਰਿਆ ਜਾਏ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਲਈ ਉਹ ਚੌਂਕ ਜਿਹੜਾ ਇੱਕ ਪ੍ਰੇਰਨਾ ਦਾ ਸਰੋਤ ਹੋਏਗਾ। ਲੋਕਾਂ ਲਈ ਉੱਥੋਂ ਮਿਲ ਕੇ ਇੱਕ ਪ੍ਰੇਰਨਾ ਮਿਲੇਗੀ ਔਰ ਆਉਣ ਵਾਲੀ ਪੀੜ੍ਹੀ ਪ੍ਰਭਾਵਿਤ ਹੋਏਗੀ ਉਹਨਾਂ ਚੰਗੀਆਂ ਕਦਰਾਂ ਕੀਮਤਾਂ ਵਾਸਤੇ।
ਕੀ ਕਹੋਗੇ ਮੈਡਮ ਅੱਜ?
ਅੱਜ ਦੇ ਦਿਨ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਸੇਵਾ ਕਲੱਬ ਵੱਲੋਂ ਸ਼ੋਭਾ ਯਾਤਰਾ ਆਰਗੇਨਾਈਜ਼ ਕੀਤੀ ਗਈ ਹੈ ਗੁਰੂ ਨਾਭਾ ਦਾਸ ਜੀ ਦੇ ਜਨਮ ਦਿਹਾੜੇ ਦੇ ਉਪਲਕਸ਼ ਦੇ ਵਿੱਚ। ਪਹਿਲੇ ਤੇ ਮੈਂ ਇਸ ਕਲੱਬ ਨੂੰ ਬਹੁਤ ਸਾਰੀ ਵਧਾਈ ਦਿੰਦੀ ਹਾਂ ਕਿ ਬਹੁਤ ਅੱਛੇ ਤਰੀਕੇ ਦੇ ਨਾਲ ਇਹਨਾਂ ਨੇ ਕਾਰਜਕ੍ਰਮ ਆਰਗੇਨਾਈਜ਼ ਕੀਤਾ ਹੈ। ਔਰ ਗੁਰੂ ਬਿਨਾ ਗਤ ਨਹੀਂ ਤੇ ਸ਼ਾਹ ਬਿਨਾ ਪਤ ਨਹੀਂ। ਇਹ ਗੁਰੂ ਜਿਹੜੇ ਹੈਗੇ ਆ, ਗੁਰੂਆਂ ਤੋਂ ਬਿਨਾ ਸੰਗਤ ਨੇ ਚੱਲਣਾ ਕਿਸ ਤਰ੍ਹਾਂ ਹੈ? ਔਰ ਗੁਰੂ ਹੀ ਜਿਹੜੇ ਹੈ, ਜ਼ਿੰਦਗੀ ਦਾ ਸਹੀ ਉਦੇਸ਼ ਕੀ ਹੈ, ਰੱਬ ਨੇ ਸਾਨੂੰ ਪੈਦਾ ਕਿਉਂ ਕੀਤਾ ਹੈ, ਤੇ ਉਸ ਚੀਜ਼ ਜ਼ਿੰਦਗੀ ਨੂੰ ਜੀਣ ਦਾ ਮਤਲਬ ਗੁਰੂ ਜੀ ਦੱਸਦੇ ਹੈ। ਤੇ ਦੂਸਰਾ ਚੀਜ਼ ਕਿ ਮੈਨੂੰ ਯਾਦ ਹੈ ਕਿ ਲਾਸਟ ਈਅਰ ਜਦੋਂ ਸਾਡੇ 24 ਦੇ ਵਿੱਚ ਇਲੈਕਸ਼ਨ ਚੱਲ ਰਹੇ ਸੀਗੇ ਸਾਡੇ ਐਮਪੀ ਲੈਵਲ ਦੇ ਉੱਤੇ, ਤੇ ਬੱਬੂ ਜੀ ਆਏ ਸੀਗੇ, ਤੇ ਬੱਬੂ ਜੀ ਦੇ ਨਾਲ ਇਹ ਗੱਲ ਰੱਖੀ ਗਈ ਸੀਗੀ ਕਿ ਗੁਰੂ ਨਾਭਾ ਦਾਸ ਜੀ ਦੇ ਨਾਮ ਤੇ ਕੋਈ ਚੌਂਕ ਹੋਣਾ ਚਾਹੀਦਾ ਹੈ। ਤੇ ਇਸ ਵਾਰੀ ਉਹ ਚੌਂਕ ਬਣਾਉਣ ਦੇ ਵਿੱਚ ਉਸ ਦਾ ਨਾਮ ਬਾਬਾ ਨਾਭਾ ਦਾਸ ਦੇ ਹੋਣ ਦੇ ਕਾਰਨ ਮੈਂ ਸਾਰੀ ਸੰਗਤ ਨੂੰ ਵਧਾਈ ਵੀ ਦੇਣਾ ਚਾਹਾਂਗੀ ਔਰ ਸਭ ਨੂੰ ਬਹੁਤ ਢੇਰ ਸਾਰੀ ਹਾਰਦਿਕ ਸ਼ੁਭਕਾਮਨਾਵਾਂ।
ਇਸ ਜਨਮ ਦਿਹਾੜੇ ਦੇ ਉੱਤੇ ਔਰ ਮੈਨੂੰ ਬੜਾ ਅੱਛਾ ਲੱਗਾ ਇੱਥੇ ਆ ਕਰਕੇ ਔਰ ਇਹਨਾਂ ਨੇ ਮੈਨੂੰ ਇਨਵਾਈਟ ਕੀਤਾ, ਇਸ ਦਾ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਔਰ ਮੈਂ ਸਾਰੀ ਸੰਗਤ ਨੂੰ ਬੇਨਤੀ ਇਹੀ ਕਰਦੀ ਹਾਂ ਕਿ ਆਪਣੇ ਬੱਚਿਆਂ ਦੀ ਪੜ੍ਹਾਈ ਵੱਲ ਜ਼ਰੂਰ ਧਿਆਨ ਦਿਓ। ਜੇ ਗੁਰੂ ਦੇ ਮੰਦਰ ਖੁੱਲਣ ਤੇ ਉਸ ਮੰਦਰ ਦੇ ਵਿੱਚ ਲਾਇਬ੍ਰੇਰੀ ਵੀ ਜ਼ਰੂਰ ਖੁੱਲਣ। ਇਸ ਦੇ ਤਹਿਤ ਹੀ ਮੈਂ ਸਭ ਦੇ ਅੱਗੇ ਬੇਨਤੀ ਕਰਦੀ ਹਾਂ। ਔਰ ਬਾਬਾ ਸਾਹਿਬ ਜੀ ਦਾ ਵੀ ਜਨਮ ਦਿਨ ਆਉਣ ਵਾਲਾ 14 ਅਪ੍ਰੈਲ ਨੂੰ, ਉਸ ਦਿਹਾੜੇ ਨੂੰ ਵੀ ਇਸੇ ਤਰੀਕੇ ਨਾਲ ਮਨਾਈਏ ਤਾਂ ਕਿ ਅਸੀਂ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਪੀੜ੍ਹੀਆਂ, ਉਹਨਾਂ ਨੂੰ ਇੱਕ ਸੰਦੇਸ਼ ਜਾ ਸਕੇ ਕਿ ਕੀ ਕੀ ਕੀਤਾ ਸਾਡੇ ਵੱਡੇ ਵਡੇਰਿਆਂ ਨੇ ਸਾਡੇ ਵਾਸਤੇ। ਬਹੁਤ ਬਹੁਤ ਧੰਨਵਾਦ ਜੀ।
ਕਰਨੀ ਬਾਈਟ ਕਰ ਲਓ ਜੀ।